ਨੱਬਾ ਦੇ ਪਿੰਡ ਸਾਦੋ ਹੇੜੀ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸਾਬਕਾ ਸਰਪੰਚ ਮੋਹਨ ਸਿੰਘ ਨੇ ਪਿੰਡ ਦੇ ਇੱਕ ਵਿਅਕਤੀ ਦੇਵਦਾਸ ਨੂੰ ਡੰਡਿਆਂ ਦੇ ਨਾਲ ਬੁਰੀ ਤਰ੍ਹਾਂ ਖੇਤਾਂ ਵਿੱਚ ਕੁੱਟਿਆ ਮਾਮਲਾ ਜ਼ਮੀਨ ਦੇ ਝਗੜੇ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਨਾਬਾ ਸਦਰ ਪੁਲਿਸ ਨੇ ਵੱਖ-ਵੱਖ ਤਾਰਾ ਮਾਹਤ ਤਹਿਤ ਸਾਬਕਾ ਸਰਪੰਚ ਤੇ ਮਾਮਲਾ ਦਰਜ ਕੀਤਾ ਹੈ ਦਾ ਹੈਗਾ ਜੀ ਜ਼ਮੀਨ ਨੂੰ ਲੈ ਕੇ ਝਗੜਾ ਚੱਲਦਾ ਹੈ ਦੋਨੋਂ ਤਰ੍ਹਾਂ ਆਪਣਾ ਥੱਕ ਜਾਰ ਕਰਦੇ ਨੇ ਜ਼ਮੀਨ ਦੇ ਉੱਪਰ ਔਰ ਪਿਛਲੇ ਦੋ ਤਿੰਨ ਪਹਿਲਾਂ ਇਹ ਇੱਕ ਤਰ ਜੜੀ ਹੈਗੀ ਹੈ ਉਹ ਜ਼ਮੀਨ ਦੇ ਵਿੱਚੋਂ ਕਣਕ ਵੰਡਣ ਲੱਗੀ ਸੀ ਤੇ ਦੂਜੀ ਧਰਨੇ ਜਾ ਕੇ ਉੱਥੇ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਔਰ ਉੱਥੇ ਕਿਤਨਾ ਜੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਦੀਦੇ ਵਿੱਚ ਇੱਕ ਦਰਸ਼ਨ ਸਿੰਘ ਨਾਮ ਦਾ ਵਿਅਕਤੀ ਦਾਖਲ ਹੋਇਆ ਸੀਗਾ ਉਹਦਾ ਅਸੀਂ ਬਿਆਨ ਲਿਖਿਆ ਔਰ ਉਹਦੋਂ علاوہ ਵੀਡੀਓ ਜਿਹੜੀ ਹੈਗੀ ਹੈ ਵਾਇਰਲ ਹੋਈ ਹੈ ਵੀਡੀਓ ਨੂੰ ਦੇਖ ਕੇ ਬਿਆਨ ਲਿਖ ਕੇ ਤੇ ਜਿਹੜੀ ਕਾਰਵਾਈ ਅਮਲ ਚ ਲੈਂਦੀ ਹੈ ਪਰਚਾ ਦਰਜ ਕੀਤਾ। ਉਹ ਲੋਕ ਕੌਣ ਨੇ ਜਿਹੜੇ ਇਸ ਤਰ੍ਹਾਂ ਲਾਪੂ ਚਾਰਜ ਕਰਨੇ ਖੂਬ ਬਿਜੁਰਬ ਤੇ ਕਾਹਰ ਤੇ ਤਰ ਉਹ ਦੂਜੀ ਤਰ ਹੈਗੀ ਹੈ ਜੀ ਉਹ ਵੀ ਸਾਧੋ ਖੀੜੀ ਤੇ ਰਹਿਣ ਵਾਲੇ ਨੇ ਮੋਹਨ ਸਿੰਘ ਨਾਮ ਦਾ ਵਿਅਕਤੀ ਹੈ ਉਹ ਸਾਧੋ ਖੀੜੀ ਤੇ ਰਹਿਣ ਵਾਲਾ ਉਹਦਾ ਝਗੜਾ ਚੱਲਦਾ ਦਰਸ਼ਨ ਸਿੰਘ ਧਿਰ ਨਾਲ ਜ਼ਮੀਨ ਦਾ ਔਰ ਉਹਦੇ ਵੱਲੋਂ ਹੀ ਜਿਹੜੀ ਹੈਗੀ ਹੈ ਵੀਡੀਓ ਦੇ ਵਿੱਚ ਜਿਹੜੀ ਕੁੱਟਮਾਰ ਕਰਨੀ ਦਿਖਾਈ ਗਈ ਹੈ। ਜਿਹੜੇ ਕਿਹੜੇ ਧਰਾਮਾ ਤਹਿਤ ਜਿਹੜਾ ਮਾਮਲਾ ਇਹ ਤਰਫ ਹੋਇਆ। ਇਹਦੇ ਵਿੱਚ ਅਸੀਂ ਬੀਐਨਐਸ ਦੀ ਜਿਹੜੀ ਧਾਰਾ ਲਾਈਆਂ ਨੇ ਕੁੱਟਮਾਰ ਦੀ ਧਾਰਾ ਲਾਈ ਹੈ ਤੇ ਜਿਹੜੇ ਉਹਨੇ ਫਸਲ ਨੂੰ ਜਿਹੜੀ ਹੈਗੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਵੀ 326 ਐਫ ਜਿਹੜੀ ਹੈਗੇ ਅਸੀਂ ਧਾਰਾ ਲਾਈ ਹੈ ਇਹਨਾਂ ਦਾ ਕਾਫੀ ਪੁਰਾਣਾ ਰੌਲਾ ਚੱਲਦਾ ਕੋਰਟ ਕੇਸ ਵੀ ਚੱਲਦੇ ਨੇ ਔਰ ਕੋਰਟ ਕੇਸ ਦੇ ਇਲਾਵਾ ਇਹਨਾਂ ਦਾ ਹੈਗਾ ਕਬਜ਼ੇ ਨੂੰ ਲੈ ਕੇ ਵੀ ਰੌਲਾ ਚੱਲਦਾ ਸੀਗਾ ਜੀ ਦੋਨੇ ਤਰ੍ਹਾਂ ਹੀ ਇਹ ਜਮੀਨ ਦੇ ਉੱਪਰ ਆਪਣਾ ਹੱਕ ਜਾਰ ਕਰਦੇ ਆ ਤੇ ਝਗੜਾ ਇਹਨਾਂ ਦਾ ਪੁਰਾਣਾ ਹੀ ਚੱਲਦਾ ਬਿਲਕੁਲ ਪਰ ਪਹਿਲਾਂ ਵੀ ਇਹਨਾਂ ਦੇ ਪਰਚੇ ਇੱਕ ਦੂਜੀ ਧਿਰ ਨੇ ਕਰਾਏ ਹੋਏ ਨੇ ਔਰ